ਹਾਂ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਜਿਹੜਾ ਕਿ ਅੱਜ ਕੱਲ੍ਹ ਬਹੁਤ ਟ੍ਰੈਂਡ ਦੇ ਵਿੱਚ ਚੱਲ ਰਿਹਾ। ਕੋਈ ਟਾਇਲ ਭੰਨ ਕੇ ਦਿਖਾਉਂਦਾ, ਕੋਈ ਕਿੱਦਾਂ ਕੀ, ਤੁਹਾਨੂੰ ਇਹ ਕਿੱਦਾਂ ਲੋਕ ਠੱਗਦੇ ਆ ਟਾਈਲਾਂ ਭੰਨ ਭੰਨ ਕੇ ਦਿਖਾ ਕੇ ਜਿਹੜੀਆਂ ਹੁੰਦੀਆਂ ਨੇ। ਇਹ ਅੱਜ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕਿ ਉਹ ਤੁਹਾਨੂੰ ਕਿੱਦਾਂ ਨਕਲੀ ਅਸਲੀ ਟਾਇਲ ਕਹਿ ਕੇ ਭੰਨ ਕੇ ਦਿਖਾ ਦਿੰਦੇ ਆ। ਹੁਣ ਆਪਾਂ ਤੁਹਾਨੂੰ ਦਿਖਾਉਣਾ ਇੱਕ ਇਹ ਵਾਲੀ ਟਾਇਲ ਪਈ ਆ ਜਿਹੜੀ ਇਹ ਲੋਕਲ ਬ੍ਰਾਂਡ ਆ ਜਾਂਦੀ ਆ। ਦੇਖ ਸਕਦੇ ਹੋ, ਇਹਦੇ ਕੋਈ ਵੀ ਪਿੱਛੇ ਮੋਹਰ ਵਗੈਰਾ ਨਹੀਂ ਹੈਗਾ। ਤੇ ਇਸ ਤੋਂ ਬਾਅਦ ਇਹ ਆ ਜਾਂਦੀ ਹੈ ਜਿਹੜੀ ਅੱਜ ਕੱਲ੍ਹ ਸਭ ਤੋਂ ਉੱਪਰ ਆਪਾਂ ਕਹਿ ਦਿੰਦੇ ਆ ਬ੍ਰਾਂਡ ਆ, ਸਭ ਤੋਂ ਉੱਪਰਲਾ ਬ੍ਰਾਂਡ ਆ ਕਜਾਰੀਆ ਦਾ। ਇਹ ਕਜਾਰੀਆ ਦੀ ਟਾਇਲ ਆ ਜੂਗੀ। ਇਹ ਦੇਖ ਸਕਦੇ ਹੋ, ਇਹਦੇ ਉੱਤੇ ਕਜਾਰੀਆ ਦੀ ਆਪਾਂ ਨੂੰ ਇੱਥੇ ਮੋਹਰ ਵੀ ਦਿਖਾਵਾਂਗੇ ਤੁਹਾਨੂੰ। ਆਹ ਵਾਲੀ ਦੇਖੋ ਇੱਥੇ ਕਰੀ ਮਿੰਟ ਸਾਈਡ। ਆਹ ਦੇਖੋ, ਇਹ ਕਜਾਰੀਆ ਦੀ ਮੋਹਰ ਆ ਜਾਏਗੀ, ਇਹ ਆ ਜਾਏਗਾ। ਤੇ ਇਹ ਤੁਹਾਨੂੰ ਦਿਖਾਉਣਾ ਕਿ ਕਿੱਦਾਂ ਲੋਕ ਤੁਹਾਨੂੰ ਉਹ ਆ। ਹੁਣ ਆਪਾਂ ਇਹਨੂੰ ਥੱਲੇ ਸਿੱਟਾਂਗੇ। ਇਹ ਦੇਖੋ, ਪਹਿਲਾਂ ਕਜਾਰੀਆ ਦੀ ਟਾਇਲ ਦੇਖੋ, ਇਹਨੂੰ ਕੁਛ ਨਹੀਂ ਹੋਇਆ। ਤੇ ਇਸੇ ਤਰ੍ਹਾਂ ਹੁਣ ਆਪਾਂ ਜਿਹੜੀ ਇਹ ਲੋਕਲ ਬ੍ਰਾਂਡ ਸੀ, ਇਹਨੂੰ ਵੀ ਥੱਲੇ ਸੁੱਟ ਕੇ ਦਿਖਾਵਾਂਗੇ ਤੁਹਾਨੂੰ ਕਿ ਇਦਾਂ ਸੁੱਟਣ ਨਾਲ ਕੋਈ ਵੀ ਟਾਇਲ ਆ ਟੁੱਟਦੀ ਨਹੀਂ ਆ। ਦੇਖੋ, ਚਾਹੇ ਇਹਨੂੰ 10 ਵਾਰ ਸਿੱਟ ਲਓ ਤਾਂ ਵੀ ਇਹ ਟਾਇਲ ਇਦਾਂ ਨਹੀਂ ਟੁੱਟਦੀ। ਜਿਹੜਾ ਟੁੱਟਣ ਦਾ ਕਾਰਨ ਹੁੰਦਾ, ਹੁਣ ਤੁਹਾਨੂੰ ਉਹ ਦੱਸਦੇ ਆ ਕਿ ਕਿਉਂ ਟੁੱਟਦੀ ਆ ਟਾਇਲ। ਤੇ ਉਹ ਟੁੱਟਦੀ ਆ ਸਿਰਫ ਇੱਕ ਆਹ ਛੋਟੇ ਜਿਹੇ ਸਕਰੂ ਨਾਲ। ਕਿਤੇ ਵੀ ਤੁਸੀਂ ਦੇਖੋਗੇ ਜਿੱਥੇ ਟਾਈਲਾਂ ਤੋੜਦੇ ਆ ਨਾ, ਇਹਦੇ ਥੱਲੇ ਕਿਤੇ ਵੀ ਜਾਂ ਤਾਂ ਕੋਈ ਡਿੱਕਰੀ ਧਰੀ ਪਈ ਹੋਊ ਜਾਂ ਕੋਈ ਸਕਰੂ। ਇਹ ਨਿੱਕਾ ਜਿਹਾ ਸਕਰੂ ਆ, ਜੇ ਤੁਸੀਂ ਛੋਟੀ ਜਿਹੀ ਮੇਖ ਵੀ ਧਰ ਲਓਗੇ, ਜਿੱਦਾਂ ਹੁਣ ਆਹ ਦੇਖੋ, ਇਦਾਂ ਆਪਾਂ ਇੱਥੇ ਧਰਤੀ, ਹੁਣ ਇਹ ਲੋਕਲ ਵਾਲੀ ਟਾਇਲ ਤੇ ਆਹ ਦੇਖੋ ਟੁੱਟ ਗਈ ਨਾ। ਇਸੇ ਤਰ੍ਹਾਂ ਹੁਣ ਤੁਹਾਨੂੰ ਦੁਬਾਰਾ ਕਜਾਰੀਆ ਵਾਲੀ ਦਿਖਾ ਦਿੰਦੇ ਆ, ਉਹਦਾ ਵੀ ਇਹੀ ਹੋਏਗਾ। ਐਵੇਂ ਕਿਸੇ ਦੇ ਲੋਕਾਂ ਦੇ ਝਾਂਸੇ 'ਚ ਨਾ ਆਇਆ ਕਰੋ ਜਿਹੜੇ ਕਹਿ ਦਿੰਦੇ ਨੇ ਕਿ ਇਹ ਅਸਲੀ ਆ ਜਾਂ ਨਕਲੀ ਆ। ਦੇਖੋ, ਹੁਣ ਬਿਲਕੁਲ ਥੱਲੇ ਸਿੱਟੀ ਮਿੰਟ ਇੱਕ ਵਾਰ। ਹਾਂਜੀ, ਕੋਈ ਕੁਛ ਨਹੀਂ ਹੋਇਆ ਇਹਨੂੰ ਟਾਇਲ ਨੂੰ। ਇਹਨੂੰ ਤੁਹਾਡੇ ਸਾਹਮਣੇ ਦੁਬਾਰੇ ਸਹੀ ਚੱਕਾਂਗੇ। ਦੇਖੋ, ਹੁਣ ਇਹਦੇ ਥੱਲੇ ਆ ਨਿੱਕਾ ਜਿਹਾ ਸਕਰੂ ਧਰਦੇ ਆਪਾਂ, ਇਹਦੇ ਨਾਲ ਤੁਹਾਨੂੰ ਪਤਾ ਲੱਗੂਗਾ। ਉਹ ਦੇਖੋ, ਸਕਰੂ ਪਿਆ। ਦੇਖੋ, ਹੁਣ ਕੀ ਕਹਾਂਗੇ ਵੀ ਆਪਾਂ ਇਹ ਕਜਾਰੀਆ ਦੀ ਟਾਇਲ ਵੀ ਬਿਲਕੁਲ ਮਾੜੀ ਸੀ। ਇਸੇ ਤਰ੍ਹਾਂ ਤੁਹਾਨੂੰ ਬਸ ਇਹ ਅਸਲੀ ਨਕਲੀ ਕਹਿ ਕੇ ਲੋਕ ਤੁਹਾਨੂੰ ਠੱਗ ਰਹੇ ਨੇ। ਐਵੇਂ ਨਾ ਲੋਕਾਂ ਦੇ ਝਾਂਸੇ 'ਚ ਆਇਆ ਕਰੋ ਤੇ ਕੋਈ ਵੀ ਤੁਸੀਂ ਟਾਇਲ ਲੈਣੀ ਆ ਤਾਂ ਉਹਦੀ ਕੁਆਲਿਟੀ ਦੇਖਿਆ ਕਰੋ। ਐਵੇਂ ਅੱਜ ਜਿੱਦਾਂ ਕਹਿ ਦਿੰਦੇ ਨੇ ਕਿ ਇਹ ਅਸਲੀ ਆ ਨਕਲੀ ਆ, ਇਦਾਂ ਕੁਛ ਨਹੀਂ ਹੁੰਦਾ। ਤੁਸੀਂ ਟਾਇਲ ਦਾ ਬ੍ਰਾਂਡ ਦੇਖੋ, ਕੁਆਲਿਟੀ ਦੇਖੋ, ਬਾਹਲੀਆਂ ਲੋਕਲ ਦੀ ਕੁਆਲਿਟੀਆਂ 'ਚ ਨਾ ਜਾਇਆ ਕਰੋ। ਤੇ ਆਪਣਾ ਸ਼ੋਰੂਮ ਆ ਸੈਰਾਜੋਤ, ਬਰਨਾਲਾ ਤੋਂ ਹੰਡਿਆਇਆ ਰੋਡ ਆ, ਕਚਹਿਰੀ ਗੇਟ ਨੰਬਰ 3 ਕੋਲ। ਤੁਸੀਂ ਕੋਈ ਵੀ ਟਾਇਲ ਲੈਣੀ ਹੋਊ, ਸਾਡੇ ਕੋਲੇ ਆਓ, ਅਸੀਂ ਤੁਹਾਨੂੰ ਹਰ ਇੱਕ ਚੀਜ਼ ਦਾ ਸਹੀ ਤਰੀਕੇ ਨਾਲ ਦੱਸ ਕੇ ਦਿਖਾਵਾਂਗੇ। ਇਹ ਆਪਣਾ ਸ਼ੋਰੂਮ ਆ ਗਿਆ ਸੈਰਾਜੋਤ।